ਐਸਰ ਦੋ ਸੌ ਇਕਤਾਲੀ, ਦੋ ਹਜ਼ਾਰ ਤੇਈ ਮਾਡਲ ਆ, ਤਿੰਨ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਆ। ਸਵਰਾਜ ਅੱਠ ਸੌ ਪਚਵੰਜਾ ਪੰਜ ਸਟਾਰ ਤਿੰਨ ਸਪੀਡ ਤੇ ਸੱਤ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਆ। ਪੀਬੀ ਇਕੱਤੀ ਆ ਤੇ ਦੋ ਹਜ਼ਾਰ ਬਾਈ ਮਾਡਲ ਆ, ਪੰਜ ਸੌ ਘੰਟੇ ਦੇ ਕਰੀਬ ਚੱਲਿਆ ਹੋਇਆ। ਅੱਗੇ ਆ ਗਿਆ ਜੀ ਸੋਨਾਲਿਕਾ D I ਸੱਤ ਸੌ ਪੰਜਾਹ, ਦੋ ਹਜ਼ਾਰ ਅੱਠ ਮਾਡਲ ਆ, ਤਿੰਨ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਆ। ਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ ਜੀ। ਆਪਾਂ ਖੜੇ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ 'ਚ। ਸੀਜ਼ਨ ਕਰਕੇ ਮੰਡੀ ਡਾਊਨ ਪੈ ਗਈ ਹੈ, ਤੁਸੀਂ ਦੇਖ ਸਕਦੇ ਹੋ। ਅਗਲੀਆਂ ਦੋ ਮੰਡੀਆਂ ਛੱਡ ਕੇ ਇਸ ਤੋਂ ਬਾਅਦ ਫਿਰ ਭਖਣ ਲੱਗ ਜੂ ਕੰਮ। ਅੱਜ ਤੁਹਾਨੂੰ ਆਪਾਂ ਟਰੈਕਟਰ ਦਿਖਾਉਣਾ ਘੈਂਟ ਘੈਂਟ ਕੰਡੀਸ਼ਨਾਂ ਦੇ, ਉਹਨਾਂ ਦੇ ਰੇਟ ਵਗੈਰਾ ਦੱਸਾਂਗੇ, ਟਾਇਰ ਵਗੈਰਾ ਦਿਖਾਉਣੇ ਆ ਤੇ ਕੰਡੀਸ਼ਨ ਦਿਖਾਉਣੇ ਆ। ਸਟਾਰਟ ਕਰਦੇ ਆ ਬਾਈ ਜੀ ਫਾਰਮ ਟਰੈਕ ਸੱਠ ਤੋਂ। ਫਾਰਮ ਟਰੈਕ ਸੱਠ ਸੁਪਰ ਮੈਕਸ ਵਾਲਾ ਆ ਗਿਆ। ਅਪੋਲੋ ਦਾ, ਅਪੋਲੋ ਦੇ ਹੈਗੇ ਬੈਕ ਟਾਇਰ ਬਾਈ ਜੀ ਪੈਂਹਠ ਸੱਤਰ ਪੈਸੇ ਤੇ ਫਰੰਟ ਵਾਲੇ ਗੁੱਡੀਅਰ ਦੇ ਟਾਇਰ ਆ ਗਏ ਜੀ ਸੱਠ ਪੈਸੇ। ਪੀਵੀ ਇਕੱਤੀ ਮਾਨਸਾ ਦਾ ਟਰੈਕਟਰ ਆ ਬਾਈ, ਮਾਨਸਾ ਨੰਬਰ ਦਾ, ਦੋ ਹਜ਼ਾਰ ਸੋਲਾਂ ਮਾਡਲ ਆ, ਚਾਰ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਰੱਖੀ ਹੈ ਟਰੈਕਟਰ ਦੀ ਤੇ ਪ੍ਰੈਸ਼ਰ ਕਟਾਈ ਚ ਆ ਗਿਆ ਬਾਈ ਜੀ। ਸੁਪਰ ਮੈਕਸ ਵਾਲਾ ਆ ਗਿਆ ਇਹ ਮਾਡਲ ਤੇ ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਅੱਗੇ ਆ ਗਿਆ ਮਹਿੰਦਰਾ ਦੋ ਸੌ ਪੈਂਹਠ D I, Haryana number ਆ ਬਾਈ ਜੀ ਇਹ ਤੇ ਤਰਾਨਵੇਂ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਰੱਖੀ ਹੈ ਟਰੈਕਟਰ ਦੀ। ਰੰਗ ਰੂਪ ਦਾ ਜੈਨੂਅਨ ਟਰੈਕਟਰ ਆ ਤੇ ਬੈਕ ਵਾਲੇ ਟਾਇਰ ਹੈਗੇ ਆ ਬਾਈ ਜੀ ਅੱਸੀ ਨੱਬੇ ਪੈਸੇ, ਫਰੰਟ ਵਾਲੇ ਹੈਗੇ ਜੀ ਪਚੱਤਰ ਅੱਸੀ ਪੈਸੇ ਤੇ ਮਾਡਲ ਹੈਗਾ ਤਰਾਨਵੇਂ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ ਤੇ ਸਿੰਪਲ ਕੱਪੜੇ ਦੀ ਛਤਰੀ ਲੱਗੀ ਹੋਈ ਆ। ਅੱਗੇ ਆ ਗਿਆ ਸਵਰਾਜ ਅੱਠ ਸੌ ਪਚਵੰਜਾ ਨਾਭੀ ਰੰਗ ਦਾ, ਨੜਿਨਵੇਂ ਮਾਡਲ ਆ ਗਿਆ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਆ। ਬੈਕ ਵਾਲੇ ਟਾਇਰ ਪਏ ਆ ਬਾਈ ਜੀ, ਗੁੱਡੀਅਰ ਦੇ ਬੈਕ ਵਾਲੇ ਟਾਇਰ ਆ ਗਏ, ਪੈਂਹਠ ਸੱਤਰ ਪੈਸੇ ਕੰਡੀਸ਼ਨ ਆ ਟਾਇਰਾਂ ਦੀ ਤੇ ਫਰੰਟ ਵਾਲੇ ਟਾਇਰ ਵੀ ਪਏ ਆ ਬਾਈ ਜੀ ਸੱਤਰ ਪੈਸੇ ਦੇ ਕਰੀਬ। ਨੜਿਨਵੇਂ ਮਾਡਲ ਆ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ। ਅੱਗੇ ਆ ਗਿਆ ਸਵਰਾਜ ਅੱਠ ਸੌ ਪਚਵੰਜਾ ਚਾਰ ਸਟਾਰ, ਦੇਖ ਸਕਦੇ ਹੋ ਤੁਸੀਂ, ਗਿਆਰਾਂ ਮਾਡਲ ਆ, ਚਾਰ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ। ਬੈਕ ਵਾਲੇ ਟਾਇਰ ਹੈਗੇ ਆ B K T ਦੇ ਚੌਦਾਂ ਨੌਂ ਅਠਾਈ ਦੇ, ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ। ਫਰੰਟ ਵਾਲੇ ਟਾਇਰ ਹੈਗੇ ਜੀ ਸੱਠ ਪੈਂਹਠ ਪੈਸੇ। ਪੂਰੀ ਕੋਕਾ ਪੀਸ ਕੰਡੀਸ਼ਨ ਆ ਟਰੈਕਟਰ ਦੀ, ਚਾਰ ਸਟਾਰ ਆ ਗਿਆ। ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਪੀਬੀ ਇਕੱਤੀ ਮਾਨਸਾ ਨੰਬਰ ਦਾ ਟਰੈਕਟਰ ਆ ਬਾਈ ਜੀ, ਪ੍ਰੈਸ਼ਰ ਕਟਾਈ ਚ ਆ ਗਿਆ। ਅੱਗੇ ਆ ਗਿਆ ਸਵਰਾਜ ਅੱਠ ਸੌ ਪਚਵੰਜਾ ਚਾਰ ਸਟਾਰ, ਦੋ ਹਜ਼ਾਰ ਅੱਠ ਮਾਡਲ, ਤਿੰਨ ਲੱਖ ਪੈਂਹਠ ਹਜ਼ਾਰ ਡਿਮਾਂਡ ਆ। ਪੀਬੀ ਇਕੱਤੀ ਮਾਨਸਾ ਨੰਬਰ ਦਾ ਟਰੈਕਟਰ ਆ ਤੇ ਪ੍ਰੈਸ਼ਰ ਕਟਾਈ ਚ ਹੋਇਆ ਹੋਇਆ ਇਹ ਵੀ ਬਾਈ। ਟਾਇਰਾਂ ਦੀ ਕੰਡੀਸ਼ਨ ਹੈਗੀ ਆ ਬਾਈ ਜੀ, ਗੁੱਡੀਅਰ ਦੇ ਟਾਇਰ ਨੇ, ਟਾਇਰ ਪਏ ਆ ਬਾਈ ਜੀ ਪੈਂਹਠ ਸੱਤਰ ਪੈਸੇ।
ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ। ਅੱਗੇ ਆ ਗਿਆ ਜੀ ਐਸਰ ਦੋ ਸੌ ਇਕਤਾਲੀ, ਦੋ ਹਜ਼ਾਰ ਤੇਈ ਮਾਡਲ ਆ, ਤਿੰਨ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਆ। ਬਿਲਕੁਲ ਨਵਾਂ ਟਰੈਕਟਰ ਆ, ਐਮ ਆਰ ਐਫ ਦੇ ਟਾਇਰ ਨੇ, ਚੌਕੜਾ ਜਮਾ ਨਵਾਂ ਹੀ ਪਿਆ, ਟਰੈਕਟਰ ਵੀ ਜਮਾ ਨਵਾਂ ਗਾ ਤੇ ਢਾਈ ਸੌ ਘੰਟਾ ਚੱਲਿਆ ਹੋਇਆ ਹੈ। ਦੇਖ ਸਕਦੇ ਹੋ ਤੁਸੀਂ, ਪੂਰੀ ਕੋਕਾ ਪੀਸ ਕੰਡੀਸ਼ਨ ਆ ਟਰੈਕਟਰ ਦੀ। ਅੱਗੇ ਆ ਗਿਆ ਜੀ ਸੋਨਾਲਿਕਾ D I ਸੱਤ ਸੌ ਪੰਜਾਹ, ਦੋ ਹਜ਼ਾਰ ਪੰਜ ਮਾਡਲ, ਤਿੰਨ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ ਆ। ਸਾਈਡ ਗੇਅਰ 'ਚ ਆ ਗਿਆ ਬਾਈ ਜੀ ਤੇ ਬਾਈਕ ਵਾਲੇ ਟਾਇਰ ਬਿਲਕੁਲ ਨਵੇਂ ਪਏ ਆ, ਮਾਰ ਕੇ ਢਹੇ ਨਹੀਂ ਹੈਗੇ ਅਜੇ। ਇਹਨਾਂ ਦੇ ਬਿੱਲ ਤੁਹਾਨੂੰ ਮਿਲ ਜਾਣਗੇ ਜੀ। ਪੰਜਾਬ ਨੰਬਰ ਆ ਤੇ ਦੋ ਹਜ਼ਾਰ ਪੰਜ ਮਾਡਲ ਆ, ਤਿੰਨ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਆ। ਅੱਗੇ ਆ ਗਿਆ ਜੀ ਸਵਰਾਜ ਅੱਠ ਪਚਵੰਜਾ ਪੰਜ ਸਟਾਰ ਤਿੰਨ ਸਪੀਡ। ਦੇਖ ਸਕਦੇ ਹੋ ਤੁਸੀਂ, ਬਿਲਕੁਲ ਨਵਾਂ ਪਿਆ ਟਰੈਕਟਰ, ਚੌਕੜਾ ਐਮ ਆਰ ਐਫ ਦਾ ਬਿਲਕੁਲ ਨਵਾਂ ਪਿਆ ਬਾਈ ਜੀ। ਡਬਲ ਡਿਸਟ੍ਰੀਬਿਊਟਰ ਆ ਗਿਆ ਤੇ ਪੀਟੀਓ ਵਾਲਾ ਕੈਪ ਲਿਆ ਨਹੀਂ ਹੈਗਾ ਅਜੇ ਬਾਈ ਜੀ। ਜਿਵੇਂ ਕਹਿ ਸਕਦੇ ਆਪਾਂ ਮਸ਼ੀਨ ਵਗੈਰਾ ਤੇ ਚੱਲਿਆ ਨਹੀਂ ਹੈਗਾ ਇਹ। ਪੰਜ ਸਟਾਰ ਆ ਗਿਆ ਤੇ ਸੱਤ ਲੱਖ ਪਚੱਤਰ ਹਜ਼ਾਰ ਰੁਪਇਆ ਡਿਮਾਂਡ ਆ। ਪੀਬੀ ਇਕੱਤੀ ਆ ਤੇ ਦੋ ਹਜ਼ਾਰ ਬਾਈ ਮਾਡਲ ਆ, ਪੰਜ ਸੌ ਘੰਟੇ ਦੇ ਕਰੀਬ ਚੱਲਿਆ ਹੋਇਆ ਜੈਨੂਅਨ। ਅੱਗੇ ਆ ਗਿਆ ਜੀ ਸੋਨਾਲਿਕਾ D I ਸੱਤ ਸੌ ਪੰਜਾਹ, ਦੋ ਹਜ਼ਾਰ ਅੱਠ ਮਾਡਲ, ਤਿੰਨ ਲੱਖ ਵੀਹ ਹਜ਼ਾਰ ਰੁਪਇਆ ਡਿਮਾਂਡ ਆ। ਚੌਕੜਾ ਟਾਇਰਾਂ ਦਾ ਬਿਲਕੁਲ ਨਵਾਂ ਬਾਈ ਜੀ, ਜੇ ਕੇ ਸੋਨਾ ਦਾ। ਚੌਦਾਂ ਨੌ ਅਠਾਈ ਵਾਲੇ ਬੈਕ ਵਾਲੇ ਟਾਇਰ ਹੈਗੇ ਆ ਜੀ ਤੇ ਫਰੰਟ ਵਾਲੇ ਵੀ ਦੇਖ ਸਕਦੇ ਤੁਸੀਂ, ਚੌਕੜਾ ਨਵਾਂ ਗਾ। ਦੋ ਹਜ਼ਾਰ ਅੱਠ ਮਾਡਲ ਆ, ਤਿੰਨ ਲੱਖ ਵੀਹ ਹਜ਼ਾਰ ਰੁਪਇਆ ਡਿਮਾਂਡ ਆ। ਅੱਗੇ ਆ ਗਿਆ ਜੀ ਸਟੈਂਡਰਡ D I ਚਾਰ ਸੌ ਸੱਠ। ਕਿੰਨੇ ਮਾਡਲ ਆ ਇਹ ਤੁਹਾਨੂੰ ਦੱਸਦੇ ਆ ਆਪਾਂ। ਇਹ ਹੈਗਾ ਬਾਈ ਜੀ ਦੋ ਹਜ਼ਾਰ ਚੌਦਾਂ ਮਾਡਲ ਆ, ਤਿੰਨ ਲੱਖ ਪੈਂਤੀ ਹਜ਼ਾਰ ਰੁਪਇਆ ਡਿਮਾਂਡ ਆ। ਹੈਵੀ ਵੇਟ ਲੱਗਾ ਹੈ ਫਰੰਟ ਸਾਈਡ, ਗੁੱਡਈਅਰ ਦੇ ਟਾਇਰ ਆ ਬਾਈ ਜੀ। ਚੌਕੜਾ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜੀ ਪੈਂਹਠ ਸੱਤਰ ਪੈਸੇ ਤੇ ਬੈਕ ਸਾਈਡ ਤੋਂ ਨਿਗਾਹ ਮਰਵਾ ਦੇ ਬਾਈ ਬੱਬੂ। ਦੇਖ ਸਕਦੇ ਹੋ ਤੁਸੀਂ, ਪੂਰੀ ਕੋਕਾ ਪੀਸ ਕੰਡੀਸ਼ਨ 'ਚ ਪਿਆ ਟਰੈਕਟਰ। ਅੱਗੇ ਆ ਗਿਆ ਜੀ ਸੋਨਾਲਿਕਾ D I ਸੱਤ ਸੌ ਪੰਜਾਹ, ਦੋ ਹਜ਼ਾਰ ਸੋਲਾਂ ਮਾਡਲ, ਚਾਰ ਲੱਖ ਸੱਠ ਹਜ਼ਾਰ ਰੁਪਇਆ ਡਿਮਾਂਡ ਆ। ਇਹ ਟਰੈਕਟਰ ਵੀ ਪੀਬੀ ਇਕੱਤੀ ਮਾਨਸਾ ਨੰਬਰ ਦਾ ਟਰੈਕਟਰ ਆ। ਟਾਇਰਾਂ ਦੀ ਕੰਡੀਸ਼ਨ ਹੈਗੀ ਆ ਬਾਈ ਜੀ ਪੈਂਹਠ ਪੈਸੇ ਫਰੰਟ ਵਾਲੇ, ਬੈਕ ਵਾਲੇ ਹੈਗੇ ਆ, ਬੈਕ ਵਾਲੇ ਵੀ ਪੈਂਹਠ ਸੱਤਰ ਪੈਸੇ ਹੈਗੇ ਆ ਬਾਈ ਜੀ। ਅੱਗੇ ਆ ਗਿਆ ਸਵਰਾਜ ਸੱਤ ਸੌ ਚੁਤਾਲੀ ਦੋ ਸਟਾਰ, ਪੀਬੀ ਤੇਰਾਂ ਸੰਗਰੂਰ ਦਾ ਨੰਬਰ ਆ ਬਾਈ ਜੀ। ਦੋ ਹਜ਼ਾਰ ਤੇਰਾਂ ਮਾਡਲ, ਤਿੰਨ ਲੱਖ ਸੱਠ ਹਜ਼ਾਰ ਰੁਪਇਆ ਡਿਮਾਂਡ ਆ। ਪੂਰੀ ਕੋਕਾ ਪੀਸ ਕੰਡੀਸ਼ਨ ਆ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਚੌਦਾਂ ਨੌ ਅਠਾਈ ਵਾਲੇ ਬੈਕ ਵਾਲੇ ਗੁੱਡੀਅਰ ਦੇ ਟਾਇਰ ਆ, ਫਰੰਟ ਵਾਲੇ ਐਮ ਆਰ ਐਫ ਦੇ ਆ, ਮਗਰਾਟ ਵਗੈਰਾ ਲੱਗੇ ਹੋਏ ਆ ਫਰੰਟ ਸਾਈਡ। ਤਿੰਨ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਆ। ਅੱਗੇ ਫੇਰ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ, ਇਹ ਆ ਗਿਆ ਜੀ ਅੱਠ ਮਾਡਲ, ਦੋ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ। ਪੂਰੀ ਕੋਕਾ ਪੀਸ ਕੰਡੀਸ਼ਨ ਆ ਟਰੈਕਟਰ ਦੀ ਤੇ ਐਮ ਆਰ ਐਫ ਦੇ ਟਾਇਰ ਹੈਗੇ ਆ ਬਾਈ ਜੀ ਪੈਂਹਠ ਸੱਤਰ ਪੈਸੇ ਤੇ ਫਰੰਟ ਵਾਲੇ ਹੈਗੇ ਆ B K T ਦੇ। ਤੇ ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਵੀਡੀਓ? ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਜਿਹੜੇ ਵੀਰ ਨਵੇਂ ਜੁੜੇ ਚੈਨਲ ਤੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਧੰਨਵਾਦ।